ਅਸੀਂ ਆਪਣੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਮਰਨ ਵਰਤਨ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਰੱਖ ਕੇ ਬੈਠੇ ਆ 26 ਨਵੰਬਰ ਤੋਂ ਉਹਨਾਂ ਦਾ ਸਮਸਤਕ ਦੇਣ ਵਾਸਤੇ ਅਸੀਂ 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਹੈ ਤੇ ਸਾਰੇ ਦੁਕਾਨਦਾਰ ਵੀਰਾਂ ਅਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ 30 ਦੇ ਬੰਦ ਨੇ ਸੱਦੇ ਨੂੰ ਕਾਮਯਾਬ ਬਨਾਇਆ ਜਾਵੇ ਜਿਉ ਆਰਡਰ ਸਾਨੂੰ ਮਿਲੇ ਆ ਗਏ ਰਾਜਮਿਤਿਕ ਔਰ ਕਿਸਾਨ ਮੌਜੂਦ ਮੋਰਚੇ ਲੋਤੋਂ 30 ਤਰੀਕ ਦਾ ਬੰਦਾ ਸੱਦਾ ਆ ਉਹਦੇ ਵਾਸਤੇ ਕਿਸਾਨ ਸ਼ੰਗਰਛਪੜੀ ਪੋਟ ਵਿਦਾ ਦੀ ਅੱਜ ਮੀਟਿੰਗ ਵੱਡੇ ਪੱਤਰ ਤੇ ਹੋਈ ਆ ਉਹਦੇ ਵਾਸਤੇ ਅਸੀਂ ਜੋ ਜੋ ਜਗਾ ਲੀਖੀਆਂ ਵਾ ਪ੍ਰਚਾਰ ਕਰਨਾ ਚਾਹੇ 30 ਤਰੀਕ ਨੂੰ ਰੋਕਣੀ ਆ ਹਾਈਵੇ 54 ਨੰਬਰ ਉਹਦੇ ਵਾਸਤੇ ਅਸੀਂ ਮੀਟਿੰਗ ਕਰਕੇ ਉੱਠੇ ਆਂ ਉਹ ਮੋਰਚੇ ਦਾ ਜੋ ਫਕਮਾ ਹੈ ਉਹ ਨੂੰ ਸਫਲ ਬਣਾਉਣ ਵਾਸਤੇ ਪੂਰੀਆਂ ਤਿਆਰੀਆਂ ਕਰ ਚੁੱਕੇ ਅੱਜ ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅਸੀਂ 29 ਤਰੀਕ ਨੂੰ ਮੋਟਰਸਾਈਕਲਾਂ ਦੇ ਗੱਡੀਆਂ ਦੇ ਮਾਰਚ ਕਰਕੇ ਰਿਕੁਐਸਟ ਕਰਾਂਗੇ ਦੁਕਾਨਦਾਰਾਂ ਦੀ ਸਾਰੇ ਜਿੰਨੇ ਵੀ ਲੋਕ ਸ਼ਹਿਰਾਂ ਬਾਜ਼ਾਰ ਨਾਲ ਕਨੈਕਟਰਾਂ ਸਾਰਿਆਂ ਨਾਲ ਵੀ 30 ਤਰੀਕ ਨੂੰ ਆਪਣਾ ਸੀਨੀਅਰ ਆਗੂ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਅੱਜ ਮੇ ਆ 32 ਦਿਨ ਹੋ ਗਏ ਆ ਮਰਨ ਵਾਸਤੇ ਬੈਠਾ ਸੈਂਟਰ ਸਰਕਾਰ ਉਹਦੇ ਬਾਰੇ ਕੋਈ ਵੀ ਵਿਚਾਰ ਨਹੀਂ ਕਰ ਵੀ ਕਿ ਇਹ ਮੁੱਦੇ ਹੱਲ ਕਰੀਏ ਇਹਨੂੰ ਬਚਾਈਏ ਇਸ ਕਰਕੇ ਪੂਰਾ ਭਾਰਤ ਬੰਦ ਆ ਸਾਨੂੰ ਪੰਜਾਬ ਜੀ ਆਰਡਰ ਮਿਲਿਆ ਸੀ ਪੰਜਾਬ ਜੀ ਜਿੱਥੇ ਜਿੱਥੇ ਆਪਣੀ ਜਥੇਬੰਦੀ ਆ ਉੱਥੇ-ਉੱਥੇ ਅਸੀਂ ਪੂਰਾ ਬਹੁਮਤ ਨਾਲ ਬੰਦ ਕਰਾਵਾਂਗੇ ਤੇ ਇਹ ਮੋਰਚੇ ਨੂੰ ਸਫਲ ਕਰਾਂਗੇ ਅੱਜ 10 ਮਿੰਟ ਤੋਂ ਵੱਧ ਦਾ ਸਮਾਂ ਹੋ ਗਿਆ ਵਾ ਇਹ ਮੋਰਚੇ ਦੇ ਵਿੱਚ ਸਦਾ ਜੀਜੀ ਸਿੰਘ ਢੱਲੇਵਾਲ ਸਾਹਿਬ 26 ਨਵੰਬਰ ਤੋਂ ਜਿਹੜੇ ਮਰਮਰ ਤੇ ਬੈਠੇ ਆ ਇਹ ਕੋਈ ਸੌਖੀ ਗੱਲ ਨਹੀਂ ਆ ਇੱਕ ਡੰਗ ਦੀ ਰੋਟੀ ਨਾ ਖਾਈਏ ਦੂਜੀ ਡੰਗ ਜਿਹੜਾ ਖੋਲ ਆ ਪਹਿਲਣਾ ਪੈਂਦੀ ਬੰਦੇ ਨੂੰ ਪਰ ਅੱਜ ਉਸ ਬੰਦੇ ਨੂੰ 32 ਦਿਨ ਹੋ ਗਏ ਆ ਰੋਟੀ ਨਹੀਂ ਖਾਦੀ ਉਹਨੇ ਸਿਰਫ ਪਾਣੀ ਦੇ ਉੱਤੇ ਡਿਪੈਂਡ ਆ ਉਹ ਕਿਹਦੇ ਵਾਸਤੇ ਸਾਡੇ ਵਾਸਤੇ ਲੋਕਾਂ ਵਾਸਤੇ ਮਤਲਬ ਉਹਦੇ ਹੱਕ ਦੇ ਵਿੱਚ 30 ਦਸੰਬਰ ਨੂੰ ਜਿਹੜਾ ਆਪਾਂ ਪੰਜਾਬ ਬੰਦ ਕਰ ਰਹੇ ਸਾਰਾ ਉਸ ਗੈਰ ਨਾਜਿਕ ਮੋਰਚੇ ਵੱਲੋਂ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆਂ ਕਿ ਉਸ ਦਿਨ 30 ਦਸੰਬਰ ਵਾਲੇ ਦਿਨ ਸਾਰੇ ਬਾਜ਼ਾਰ ਡੇਰੀਆਂ ਦੁਕਾਨਾਂ ਜਾਂ ਜਿਹੜਿਆ ਬੈਂਕਾਂ ਸਕੂਲ ਚਾ ਪ੍ਰਾਈਵੇਟ ਚਾ ਸਰਕਾਰੀ ਸਾਰੇ ਬੰਦ ਕੀਤੇ ਜਾਣਾ ਤੇ ਜਿਹੜਾ ਇਸ ਮੂਰਤੀ ਦਾ ਸਮਰਥਨ ਕੀਤਾ ਜਾਵੇ